ਤੇ ਉਹ ਕਿ
ਸਾਡੇ ਰੋਹ ਪਾਉਂਦੇ ਜਾਂ ਨਹੀਂ ਰੋਹ ਨਹੀਂ ਮਾਰਾ ਰਿਕਵੈਸਟ ਕਰ। ਰਿਕਵੈਸਟ ਪੁੱਛਾਂਗੇ ਅਸੀਂ ਕਾਹਦੇ ਵਾਸਤੇ ਅਸੀਂ ਇੱਦਾਂ ਜਾਣ ਦੇਵਾਂਗੇ ਇਹਨਾਂ ਨੂੰ? ਇੱਦਾਂ ਨਾ ਕਰਿਆ ਕਰੋ। ਅਸੀਂ ਆਪਣਾ ਕਰਨੀ ਕਾਰਵਾਈ, ਅਸੀਂ ਇਹਨਾਂ ਕੋਲ ਆਰਡਰ ਲੈ ਲੈ ਲੈਣਾ ਆ। ਹੁਣ ਇਹ ਇਹ ਕਰਦੇ ਪੱਟੀ ਪੱਟ ਜਾਂਦਾ ਬੱਚਾ ਹੁੰਦਾ ਦਰਖਤ ਨਹੀਂ ਆਰਡਰ ਦੇਣਗੇ, ਜਾਨ ਬਚਣੀ ਇਹਨਾਂ ਦੀ ਐਵੇਂ।
ਆਓ ਜੀ, ਇੱਧਰ ਆਓ।
ਐਚ ਸਾਹਿਬ ਨੂੰ ਬੁਲਾਓ ਆਪਣੇ ਸਾਹਿਬ ਨੂੰ।
ਸਾਹਿਬ ਆ ਜਾਓ। ਡਿਊਟੀ ਆਏ ਕਿੱਦਾਂ ਵਾ ਫਿਰ? ਆਏ ਕਿੱਦਾਂ ਜੀ ਡਿਊਟੀ?
ਤੇ ਬੂਟੇ ਕੌਣ ਪਟਾ ਰਿਹਾ?
ਇਹ ਬਾਬਾ ਜੀ ਇਹਨਾਂ ਦੇ ਨਾ ਐਸੋਸੀਏਸ਼ਨ ਨੇ ਲਿਖ ਕੇ ਦਿੱਤਾ ਸਾਨੂੰ ਕਿ ਇੱਥੇ ਟਰਾਈ ਜੰਕਸ਼ਨ ਆ ਤਿੰਨ ਸੜਕਾਂ ਦਾ, ਤੇ ਉਹ ਕਹਿੰਦੇ ਕਿ ਜਦੋਂ ਇੱਧਰੋਂ ਅੱਗੇ ਜਾਈਦਾ ਵਾ, ਪਰਲੇ ਪਾਸੇ ਗੱਡੀ ਦਿਖਦੀ ਨਹੀਂ ਸੀ, ਇਸ ਕਰਕੇ ਹੈਜ ਦੇ ਵਿੱਚ ਵਿੱਚ ਜਿਹੜੇ ਬੂਟੇ ਆਪਾਂ ਕਰ ਲਏ।
ਅੱਛਾ ਅੱਛਾ ਅੱਛਾ, ਅੱਛਾ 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 ਡਿਊਟੀ ਕਾਹਦੀ ਕਰਦਾ ਹੈ?
ਨਹੀਂ ਜੀ ਹੋਟਲ।
ਅੱਜ ਅੱਛਾ, ਸ਼ਹਿਰ ਦੇ ਵਿੱਚ ਖੱਡੇ ਦੇਖੇ ਆ? ਉੱਥੇ ਨਹੀਂ ਲੋਕਾਂ ਨੂੰ ਤਕਲੀਫ?
ਬਾਬਾ ਜੀ, ਸ਼ਹਿਰ ਸਾਡੇ ਅਗਰੀ ਜੀ ਜੀ, ਤੁਹਾਡੀ ਗੱਲ ਮੰਨਦਾ ਜੀ ਜੀ, ਮੈਂ ਤੁਹਾਡੀ ਗੱਲ ਮੰਨਦਾ ਜੀ।
ਨਹੀਂ ਨਹੀਂ, ਸਾਡੀ ਸਾਡੀ ਗੱਲ ਸੁਣੋ, ਉੱਥੇ ਨਹੀਂ ਤਕਲੀਫ? ਤੇਰੀ ਤਕਲੀਫ ਇਸ ਤਰ੍ਹਾਂ ਨਿਕਲਦੀ ਹੈ। ਬੂਟੇ ਪੱਟ ਕੇ ਹਜੇ ਇੱਕ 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 ਕਾਹਤੋਂ ਪਟਾ ਰਹੇ? ਉਹਨਾਂ ਦੇ ਕਹਿਣ ਤੇ ਹੁਣ ਤੈਨੂੰ ਹੋਰ ਦੋ ਚਾਰ ਇੱਧਰ ਲਿਖ ਕੇ ਦੇ ਦੇਣ ਤੇ ਤੂੰ ਉਹ ਉਹ- ਉਹ- ਉਹ ਪਰਲੇ ਵੀ ਪਟਾ ਦੇਵੇਂਗਾ।
ਨਹੀਂ, ਜਿਹੜਾ ਬਾਬਾ ਜੀ ਸ਼ਹਿਰ ਆ, ਸਾਡੀ ਜੁਰਿਸਡਿਕਸ਼ਨ 'ਚ ਨਹੀਂ ਆਉਂਦਾ। ਅਰਬਨ ਸਟੇਟ
ਨਹੀਂ, ਇੱਥੇ ਇੱਥੇ ਜਿੱਥੇ ਤੇਰੀ ਜੁਰਿਸਡਿਕਸ਼ਨ ਹੈ, ਉੱਥੇ ਸਾਰਾ ਕੁਝ ਜੋ ਤੂੰ ਸੋਚੇਂਗਾ ਉਹੀ ਕੁਝ ਹੋਊਗਾ।
ਨਹੀਂ, ਆਪਾਂ ਜਿਹੜੇ ਅਫਸਰਾਂ ਦੇ ਆਰਡਰ ਦੇ ਨਾਲ ਆਏ ਹਾਂ। ਮੈਂ ਤਾਂ ਸਾਡੇ ਸੀਏ ਸਾਹਿਬ, ਸਾਡੇ ਈਓ ਸਾਹਿਬ ਆਰਡਰ ਹੈਗੇ
ਕਿਹੜਾ ਅਫਸਰ ਦਾ ਆਰਡਰ? ਕਿੱਥੇ ਆ? ਲਿਖਾ ਕੇ ਆਰਡਰ ਆਰਡਰ ਦਿਖਾਓ ਜੀ ਸਾਨੂੰ, ਕਿਹੜਾ ਕਿਹੜਾ ਆਰਡਰ?
ਐਸਡੀਐਮ ਮੈਡਮ ਇੱਥੇ ਐਸਡੀਐਮ ਵੀ ਹੈ ਤੁਹਾਡੇ।
ਤੈਨੂੰ ਤੈਨੂੰ ਉਸ ਵੇਲੇ ਵੀ ਕਿਹਾ ਸੀਗਾ ਕਿ ਸਾਨੂੰ ਸਾਨੂੰ ਹੁਣ ਵੀ ਗੱਲ ਹੋ ਗਈ। ਕੱਲ ਵੀ ਐਸਡੀਐਮ ਨੂੰ ਵੀ ਅਸੀਂ ਕਿਹਾ ਸੀਗਾ ਕਿ ਕੋਈ ਕਿਤੇ ਕਬਜ਼ਾ ਨਹੀਂ ਕਰ ਸਕਦਾ।
ਜੀ ਜੀ ਜੀ
ਜੇ ਪੁੱਡਾ ਦੀ ਜਗ੍ਹਾ ਜਗ੍ਹਾ ਪੁੱਡਾ ਦੀ, ਸਾਡੀ ਗੱਲ ਸੁਣ, ਉਹਦੇ ਤੇ ਕੋਈ ਕਬਜ਼ਾ ਕਰਦਾ, ਅਸੀਂ ਪੁੱਡਾ ਦੇ ਨਾਲ ਖੜੇ।
ਜੀ ਬਾਬਾ ਜੀ ਅਸੀਂ ਜੀ ਜੀ ਜੀ
ਬਾਬਾ ਜੀ, ਹੋਇਆ ਪਿਆ ਮੇਰਾ ਘਰ ਵਾ ਜੀ ਸਾਹਮਣੇ।
ਪਰ ਸਾ- ਸਾਡੀ ਗੱਲ ਨਹੀਂ ਨਹੀਂ ਸਾਡੀ ਗੱਲ ਸਾਡੀ ਗੱਲ ਸੁਣੋ, ਸਾਡੀ ਗੱਲ ਸੁਣੋ, ਸਾਡੀ ਗੱਲ ਸੁਣੋ, ਸਾਡੀ ਗੱਲ ਸਾਡੀ ਸਾਡੀ ਗੱਲ ਸੁਣੋ, ਉਹ ਛਡਾ ਲਾਂਗੇ, ਛਡਾ ਲਾਂਗੇ, ਉਹ ਛਡਾ ਲਾਂਗੇ।
ਨਹੀਂ ਬਾਬਾ ਜੀ, ਹੋਇਆ ਪਿਆ ਵਾ ਮੇਰਾ ਘਰ ਵਾ ਸਾਹਮਣੇ। ਤੇ ਕਿੱਥੇ ਜੀ ਛੱਡਦੇ ਆ ਜੀ? ਸਾਲ ਹੋ ਗਿਆ ਸਾਨੂੰ ਬਾਬਾ ਜੀ।
ਕਿੰਨਾ ਛਡਾਉਣਾ ਬੂਟੇ ਪੱਟ ਕੇ?
ਇਹਨਾਂ ਨੇ ਪਹਿਲਾਂ ਬੂਟੇ, ਬਾਬਾ ਜੀ, ਇਹ ਸਾਰੀ ਸੜਕ ਤੇ ਆ ਬੂਟੇ।
ਇਹ ਕਬਜ਼ਾ ਕਿੱਥੋਂ ਤੱਕ ਦੱਸ। ਨਹੀਂ ਨਹੀਂ, ਦੱਸ ਸੜਕ, ਸਾਡੀ ਗੱਲ ਸੁਣੋ, ਸੜਕ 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 ਕਿੰਨੀ ਆ ਇੱਥੇ ਚੌੜੀ?
ਜੇ ਆਪਾਂ ਘਰ ਵੀ ਗਲਤ ਬਣਿਆ ਪਿਆ, ਬੂਟੇ ਵੀ ਸਭ ਬਾਬਾ ਜੀ ਸਾਰੇ ਸੜਕ ਤੇ ਆ ਜੀ। ਇੱਥੇ ਪੰਤਾਲੀ ਫੁੱਟ ਸੜਕ ਚੌੜੀ ਆ ਬਾਬਾ ਜੀ।
ਪੰਤਾਲੀ ਫੁੱਟ ਆ ਜੀ, ਮਿਹਨਤੀ ਮਾਰ ਲਓ ਜੀ, ਮਿਹਨਤੀ ਮਾਰ ਲਓ।
ਸਾਨੂੰ ਵੀ ਤਾਂ ਸੁਣਿਆ ਜਾਵੇ ਨਾ ਜੀ, ਅਸੀਂ ਵੀ ਕਾਰੋਬਾਰ ਵਾਲੇ ਆ।
ਉਹ ਨਹੀਂ, ਪੰਤਾਲੀ ਪੰਤਾਲੀ ਫੁੱਟ ਤੇ ਕਿੰਨੀਆਂ ਵਿੱਚ ਵੱਜੀ ਹੋਈ?
ਹਾਂਜੀ, ਵਿੱਚ ਬਾਈ ਬਾਈ ਵਜਣੀ
ਕਿੰਨੀ ਵਿੱਚ ਵੱਜੀ ਹੋਈ? ਤੇ ਫਿਰ ਬਾਹਰ ਬਾਹਰ ਸਾਈਡਾਂ ਦੇ ਉੱਤੇ, ਸਾਰੀਆਂ ਸੜਕਾਂ ਦੇ ਉੱਤੇ ਕਿਹੜੇ ਕਿਸੇ ਦੇ ਘਰ ਨੂੰ ਲੱਗੇ ਦਰਖਤ ਦੇ ਬੂਟੇ ਲੱਗੇ ਆ?
ਬਾਬਾ ਜੀ, ਬਾਬਾ ਜੀ, ਤੁਸੀਂ ਸਾਨੂੰ ਵੀ ਸੁਣੋ, ਸਾਨੂੰ ਵੀ ਸੁਣੋ।
ਆਹ ਸਾਡੇ
ਸਾਨੂੰ ਇੱਕ ਸਾਲ ਹੋ ਗਿਆ, ਸ- ਅਸੀਂ ਵੀ ਇਸੇ ਸ਼ਹਿਰ 'ਚ ਤੁਹਾਡੀ ਨਗਰੀ 'ਚ ਹੀ ਰਹਿੰਦੇ ਆ।
ਉਹ ਨਹੀਂ, ਸੁਣ ਲੈਣੇ ਅਸੀਂ ਕਹਿੰਦੇ ਆਏ ਤਾਂ ਆਏ ਆਏ ਤਾਂ ਸੁਣਨ ਵਾਸਤੇ ਹੀ ਆ।
ਅਸੀਂ ਵੀ ਤੁਹਾਡੀ ਨਗਰੀ 'ਚ ਰਹਿੰਦੇ ਆ।
ਸਾਨੂੰ ਦੱਸੋ, ਅਸੀਂ
ਦੇਖੋ,
ਆਈ ਹਾਈ ਕਾ
ਤਾਂ ਇਹੀ ਪੁੱਛਣਾ ਚਾਹੁੰਦੇ ਹਾਂ ਕਿ ਪੱਟ ਕਿਉਂ ਰਹੇ
ਦੇਖੋ, ਮੇ- ਮੇਰੀ ਸੁਣੋ ਗੱਲ। ਆਹ ਦੇਖੋ ਜੀ, ਪਾਰਕ ਜਿਹੜਾ ਹੈਗਾ, ਇਹਦੇ ਵਿੱਚ ਚੰਡੀਗੜ੍ਹ ਤੋਂ ਇਹਦੇ ਵਿੱਚ ਪਾਰਕ ਲਿਖਿਆ ਹੋਇਆ ਜੀ।
ਇਹ ਕਿੱਥੋਂ ਨਹੀਂ ਕਿੰਨੇ ਕਿ- ਸਾਡੇ
ਇਸ ਪਾਰਕ ਦੇ ਉੱਤੇ ਇਸ ਪਾਰਕ ਦੇ ਉੱਤੇ ਕਬਜ਼ਾ ਕੀਤਾ ਹਾਈ ਕੋਰਟ ਨੇ।
ਕਿਹੜੇ ਪਾਰਕ ਨੇ? ਨਹੀਂ, ਪਾਰਕ ਕਿਹਨੇ ਕੀਤਾ?
ਆਓ ਜੀ, ਇੱਧਰ ਆ ਜਾਓ, ਇੱਧਰ ਆਓ ਤੁਸੀਂ
ਹਾਈ ਕੋਰਟ ਨੇ ਪਾਰਕ
ਕਿਹਨੇ ਕਿਹਨੇ ਕੀਤਾ?
ਬਾਬਾ ਜੀ, ਇੱਧਰ ਆਓ।
ਛਡਾਇਆ ਜੀ। ਕਬਜ਼ਾ ਤੇ ਆਣਾ ਜੀ ਨਾਲੇ ਕਬਜ਼ਾ ਦਿਖਾਓ ਜਿਹੜਾ ਕਬਜ਼ਾ ਹੋਇਆ।
ਬਾਬਾ ਜੀ, ਇੱਧਰ ਆਓ, ਇੱਧਰ ਇੱਧਰ ਵੀ ਆਓ।
ਦੱਸੋ ਕਿਹਦਾ ਕਬਜ਼ਾ?
ਮੈਂ ਦੱਸਾਂ ਜੀ
ਦੱਸੋ ਕਿਉਂ ਜੀ?
ਹਾਂ, ਕਿਹਦਾ
ਐਂ ਦੱਸੋ ਤੁਸੀਂ ਦੱਸੋ।
ਬਾਬਾ ਜੀ,
ਕਿਹਦਾ ਕਬਜ਼ਾ?
ਪਹਿਲਾਂ ਤਾਂ ਵੀਡੀਓ ਬੰਦ ਕਰਾਓ ਬਾਬਾ ਜੀ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਨਹੀਂ ਨਹੀਂ, ਸਾਰਾ ਕੁਝ ਸਾਹਮਣੇ, ਅਸੀਂ ਪੜ੍ਹਦੇ ਨਾ ਪੜ੍ਹਦੇ ਨਾ ਕੋਈ ਲੱਡੂ ਨਹੀਂ ਬੋਲਣਾ
ਉਹ ਸਾਹਮਣੇ ਬਾਬਾ ਜੀ ਮੇਰਾ ਘਰ ਆ ਜੀ, ਠੀਕ ਆ। ਜਦੋਂ ਮੈਂ ਘਰ ਬਣਾਇਆ, ਮੈਂ ਇਹਨਾਂ ਦੇ ਘਰ ਤੋਂ ਪਹਿਲਾਂ ਘਰ ਬਣਾਇਆ। ਜਦੋਂ ਮੈਂ ਉਹਦੀ ਰਜਿਸਟਰੀ ਕਰਾਈ, ਮੈਨੂੰ ਇਹ ਪਾਰਕ ਦੱਸਿਆ ਗਿਆ ਸੀ ਵੀ ਇੱਥੇ ਪਾਰਕ ਆ।
ਜੀ।
ਉਸ ਤੋਂ ਬਾਅਦ ਤਰੇਹਠ ਨੰਬਰ ਵਾਲੇ ਨੇ, ਸਰਦਾਰ ਜਗਜੀਤ ਸਿੰਘ ਚੰਦੀ ਨੇ ਇੱਥੇ ਘਰ ਬਣਾਇਆ ਜੀ, ਠੀਕ ਆ ਜੀ। ਜਗਜੀਤ ਸਿੰਘ ਚੰਦੀ ਨੇ ਘਰ ਬਣਾਇਆ। ਘਰ ਬਣਾਉਣ ਤੋਂ ਬਾਅਦ ਇਸ ਪਾਰਕ ਨੂੰ ਉਹਨੇ ਡਿਵੈਲਪ ਕਰਨ ਦਾ ਯਤਨ ਕੀਤਾ, ਕਿਉਂਕਿ ਪਹਿਲਾਂ ਵੀ ਇੱਟਾਂ ਲੱਗੀਆਂ ਹੋਈਆਂ ਸੀ। ਅਸੀਂ ਇਹਨਾਂ ਦੇ ਕੋਲ ਆਏ, ਅਸੀਂ ਇਹਨਾਂ ਨੂੰ ਕਿਹਾ ਕਿ ਪਾਰਕ ਆਪਣਾ ਸਾਰਿਆਂ ਦਾ ਸਾਂਝਾ, ਸਾਡਾ ਵੀ ਹਿੱਸਾ ਪਵਾ, ਠੀਕ ਆ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕੋਈ ਗੱਲ ਨਹੀਂ, ਆਪਾਂ ਵੇਖ ਲੈਂਦੇ ਹਾਂ। ਉਸ ਤੋਂ ਬਾਅਦ ਇਹਨਾਂ ਨੇ ਇਹਨੂੰ ਪਾਰਕ ਨੂੰ ਸਾਰੇ ਨੂੰ ਕਰਕੇ ਤੇ ਇਹਦੇ ਤੇ ਕਬਜ਼ਾ ਕੀਤਾ। ਅਸੀਂ ਮਹਿਕਮੇ ਨੂੰ ਲਿਖ ਕੇ, ਸੁਣ ਲਿਓ ਜੀ, ਸੁਣ ਲਿਓ, ਮੈਂ ਛੋਟਾ ਕਰ ਦਿੰਦਾ।
ਤੇ ਹੁਣ
ਮਹਿਕਮੇ ਨੂੰ ਲਿਖ ਕੇ ਦੇ ਕੇ ਆਏ ਜੀ, ਮਹਿਕਮੇ ਨੇ ਸਾਡੀ ਨਹੀਂ ਸੁਣੀ ਜੀ। ਉਹ ਕਹਿੰਦੇ ਅਸੀਂ ਇਹਦੇ 'ਚ ਕੁਛ ਨਹੀਂ। ਅਸੀਂ ਹਾਈ ਕੋਰਟ ਗਏ ਜੀ। ਹਾਈ ਕੋਰਟ ਦੇ ਵਿੱਚ ਜਿਹੜੇ ਹੁਣ ਮੌਕੇ ਦੇ ਇੱਥੇ ਐਸਡੀਐਮ ਨੇ, ਈਓ ਨੇ, ਉਹ ਐਫੀਡੇਵਿਟ ਦੇ ਕੇ ਆਏ ਆ ਕਿ ਅਸੀਂ ਪਾਰਕ ਛਡਾ ਲਿਆ। ਉਹਨਾਂ ਨੇ ਫਿਰ ਉਹ ਬੋਰਡ ਲਾਇਆ, ਇਹ ਪਾਰਕ ਪੁੱਡਾ ਦਾ ਹੈ ਤੇ ਜੇਡੀਏ ਦਾ ਹੈ ਜੀ।
ਉਹ ਬੋਲ ਆਇਆ ਜੀ ਸਾਹਮਣੇ।
ਪਹਿਲੇ ਐਸਡੀਐਮ ਵੀ ਇੱਥੇ ਆਏ, ਉਹਨਾਂ ਨੇ ਵੀ ਇੱਥੇ ਇੰਟਰਵਿਊ ਕੀਤਾ। ਉਦੋਂ ਵੀ ਜਗਜੀਤ ਸਿੰਘ ਨੇ ਗੱਲ ਕਹੀ ਵੀ ਇਹ ਪਾਰਕ ਪੁੱਡਾ ਦਾ, ਦਰਖਤ ਮੈਂ ਲਾਏ ਆ, ਇਹਨੂੰ ਪਾਰਕ ਨੂੰ ਮੈਂ ਡਿਵੈਲਪ ਕੀਤਾ। ਅਸੀਂ ਕਿਹਾ ਨਹੀਂ।
ਸਾਡੀ ਗੱਲ ਜਿਹੜੀ ਤੁਸੀਂ ਹੁਣ ਗੱਲ ਕਹਿੰਦੇ ਆ, ਇਹ ਪ- ਪਾਰਕ ਅਸੀਂ ਪੁੱਡਾ
ਹਾਂਜੀ,
ਚਲੋ ਇੱਕ ਮਿੰਟ, ਮੈਂ ਕਰਦਾ ਮੈਂ ਕਰਦਾ।
ਨੂੰ ਦੇ ਦਈਏ, ਤੁਹਾਡਾ ਰੌਲਾ ਤਾਂ ਕੋਈ ਨਹੀਂ।
ਨਹੀਂ, ਪੁੱਡਾ ਨੂੰ ਕਿਉਂ ਦਿਓ ਜੀ? ਪੁੱਡਾ ਨੇ ਸਾਨੂੰ ਵੇਚਿਆ, ਸਾਡੇ ਕੋਲ ਪੈਸੇ ਲਏ ਆ ਜੀ ਸਾਹਮਣੇ ਘਰ ਵਾਸਤੇ ਜੀ।
ਸਾਨੂੰ ਵੇਚੇ ਆ ਜੀ,
ਪੁੱਡਾ ਨੇ ਪੁੱਡਾ ਨੇ ਪਾਰਕ
ਨਹੀਂ ਨਹੀਂ, ਪੁੱਡਾ ਨੇ ਕਾਹਤੋਂ ਵਿੱਚ?
ਸਾਡੇ ਪੈਸੇ
ਪੁੱਡਾ
ਬਾਬਾ ਜੀ ਝੂਠ ਆ ਜੀ, ਇਹ
ਕੱਟੇ ਆ ਵਿੱਚੋਂ ਜੀ।
ਸਾਡੇ
ਕੋਈ ਪੈਸਾ ਨਹੀਂ ਲਿਆ ਜੀ।
ਨਹੀਂ ਨਹੀਂ, ਇਹ ਫਿਰ ਪੁੱਡਾ ਦਾ ਹੀ ਹੋਇਆ।
ਝੂਠ ਬੋਲਦਾ ਜੀ ਇਹ ਬੰਦਾ।
ਹਾਂਜੀ, ਪੁੱਡਾ ਨਹੀਂ ਆਇਆ
ਪਾਰਕ ਪੁੱਡਾ ਦਾ ਹੀ ਆ, ਪਰ ਸਾਡੀ ਸਹੂਲਤ ਲਈ ਆ ਜੀ, ਸਾਰਿਆਂ ਲਈ।
ਨਹੀਂ,
ਬਾਬਾ ਜੀ, ਇਹ ਬੰਦਾ ਝੂਠ ਬੋਲਦਾ, ਕੋਈ ਪੈਸਾ ਨਹੀਂ ਲਿਆ ਬਾਬਾ ਜੀ।
ਤਾਂ ਸਾਡੀ ਗੱਲ ਸੁਣੋ, ਸਾਨੂੰ ਪਤਾ ਇਹਦੇ ਵਿੱਚ ਮਸਲਾ ਹੈ ਹੀ ਕੋਈ ਨਹੀਂ।
ਸਾਡੇ।
ਬਸ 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 ਆ
ਮਸਲਾ ਇੱਕ ਮਿੰਟ, ਸਾਡੀ ਚੁੱਪ ਰਹਿ,
ਈਗੋ ਆ ਜੀ, ਰੁੱਖ ਬਚਾਉਣ ਦੀ ਈਗੋ ਆ ਜੀ। ਚੁੱਪ ਚੁੱਪ ਬਾਬਾ ਜੀ ਗੱਲ।
ਬੋਲਣਾ ਵੀ ਯਾਰ।
ਇਉਂ ਆ ਨਾ ਕਿ ਇਹ ਅਸੀਂ ਸਾਨੂੰ ਸਮਝ ਆ ਗਈ ਹੈ ਵੀ ਇਹ ਥਾਂ ਦਾੜੀ ਹੈਗੀ ਪੁੱਡਾ ਦੀ
ਹਾਂਜੀ
ਹਾਂਜੀ,
ਤੇ ਹੈਗੀ ਪਾਰਕ ਬਣਿਆ ਤੁਹਾਡੇ ਸਾਰਿਆਂ ਵਾਸਤੇ,
ਪਾਰਕ ਬਣਿਆ ਜੀ ਸਾਰੇ।
ਹਾਂਜੀ
ਉਹਦੇ ਉੱਤੇ ਇਹਦਾ ਕਬਜ਼ਾ
ਹਾਂਜੀ
ਹਾਂਜੀ
ਤਾਂ ਕਿਸੇ ਦਾ ਗੱਲ ਤੁਸੀਂ ਅੱਗੇ ਦਿੱਤਾ,
ਹਾਂਜੀ
ਹਾਂਜੀ,
ਇਹਨੂੰ ਆਪਾਂ ਪ- ਕਬਜ਼ਾ ਮੁਕਤ ਕਰਾ ਦਈਏ ਤੇ ਤੁਸੀਂ ਖੁਸ਼ ਹੋ?
ਬਿਲਕੁਲ ਜੀ, ਬਿਲਕੁਲ ਜੀ।
ਹਾਂਜੀ, ਉਹ ਬੈਂਚ ਜਿਹੜੇ ਸੁੱਟੇ ਬਾਹਰ ਸਾਡੇ, ਉਹ ਵੀ ਚਲੋ ਦੱਸ ਦਿਓ।
ਅਸੀਂ ਕਰ ਦਾਂਗੇ ਜਵਾਨ, ਤੇ ਜਿਹੜਾ ਸਾਡੇ ਕੋਲ ਹੋਰ ਹੋਰ ਬੇਨਤੀ ਅਸੀਂ ਉਹ ਵੀ ਕਰ ਦਾਂਗੇ।
ਹਾਂ ਠੀਕ ਆ, ਹਾਂ ਹਾਂ ਹਾਂ, ਦੱਸ ਦਿਓ, ਬੈਂਚ ਵੀ ਦੱਸ ਦਿਓ।
ਨਹੀਂ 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 ਨਹੀਂ, ਇਹ ਫੇਰ ਤੁਸੀਂ ਖੁਸ਼ ਹੋ?
ਹਾਂਜੀ ਹਾਂਜੀ, ਬੈਂਚ ਤੇ ਝੂਲੇ ਤਰਪਾਲ ਦੱਸੋ।
ਹਾਂ ਵੀ ਦੱਸੋ, ਇਹਦੇ ਤੇ ਹੈ ਕਬਜ਼ਾ ਕਿਸੇ ਦਾ? ਕਿਸੇ ਨੇ ਰੱਖਣਾ ਤੇ ਇੱਥੇ ਇੱਥੇ ਅਸੀਂ ਹੁਣ ਜੇ ਪੁੱਡਾ ਦਾ ਦੇ ਤੇ ਤੁਸੀਂ ਕੋਈ ਕਿਸੇ ਦਾ ਕਬਜ਼ਾ ਨਹੀਂ।
ਛੋਟੀ ਛੋਟੀ ਜਿਹੀ ਛੋਟੀ ਜਿਹੀ ਬੇਨਤੀ ਹੈ। ਮੈਂ ਇਹ ਇਹ ਜਿਹੜਾ ਨਾ ਆ ਵੇਖੋ ਜੀ, ਟੋਏ ਦੇ ਰੂਪ ਦੇ ਵਿੱਚ ਸੀਗਾ ਜੀ। ਇੱਕ ਮਿੰਟ, ਛੋਟੀ ਜਿਹੀ।
ਤੁਸੀਂ ਉਹ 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 ਸਾਡੀ ਗੱਲ ਸੁਣੋ, ਇਹ ਬੜਾ ਬੜਾ ਸਾਡੀ ਗੱਲ ਸਾਡੀ ਗੱਲ ਸੁਣ ਲਓ।
ਬਾਬਾ ਜੀ ਨਾਲ ਗੱਲ ਕਰ ਲਓ।
ਬਾਬਾ ਜੀ ਨੂੰ ਪਤਾ ਲੱਗ ਗਿਆ ਟੋਇਆ ਪੂਰਿਆ।
ਹਾਂ।
ਅਸੀਂ ਕਹਿੰਦੇ ਤੈਂ ਇਹਨੂੰ ਬਹੁਤ ਵਧੀਆ ਡਿਵੈਲਪ ਕੀਤਾ, ਤੇਰੀ ਸ਼ਾਬਾਸ਼ ਆ।
ਠੀਕ ਹੈ, ਠੀਕ ਹੈ ਜੀ ਬਾਬਾ ਜੀ,
ਇਹਦੇ ਤੇ ਸ਼ਾਬਾਸ਼ ਹੈ, ਤੇ ਸਾਡੀ ਗੱਲ ਸੁਣ, ਤੂੰ ਸ਼ਾਬਾਸ਼ ਦਾ ਹੱਕਦਾਰ, ਤੇ ਉਹਦੇ ਵਿੱਚ ਇਹ ਫਿਰ ਵੀ ਵਧੀਆ ਰਵੇ, ਉਹਦੇ ਵਾਸਤੇ ਵੀ ਤੇਰਾ ਅਸੀਂ ਯੋਗਦਾਨ ਚਾਹੁੰਦੇ, ਕਿਉਂਕਿ ਤੂੰ ਇਹਨੂੰ ਬਣਾਇਆ ਵਾ, ਗਾਂਹ ਵੀ ਤੂੰ ਇਹਦੇ ਨਾਲ ਜੁੜਿਆ ਰਵੇ।
ਠੀਕ ਹੈ ਜੀ, ਬਿਲਕੁਲ ਜੀ।
ਤੇ ਜਿਹੜਾ ਤੇਰੇ ਕਬਜ਼ੇ ਵਾਲੀ ਗੱਲ ਆ, ਉਹ ਜਿਹਦੇ ਉੱਤੇ ਨਾਰਾਜ਼ ਆ, ਉਹ ਆਪਾਂ ਕਬਜ਼ਾ
ਹਾਂਜੀ,
ਮੇਰੀ ਮੇਰੀ ਹਾਂਜੀ,
ਚੱਕਦੀ ਹੈ। ਸਾਡੀ ਗੱਲ ਸੁਣੋ, ਅਸੀਂ ਅਸੀਂ ਕਿਸੇ ਦੀ ਇੱਥੇ ਤੇ ਆਏ ਆ, ਸਾਨੂੰ ਇਸ ਗੱਲ ਦੇ ਉੱਤੇ ਆਇਆ ਵੀ ਉੱਥੇ ਦਰਖਤ ਪੱਟ ਹੁੰਦੇ ਸੀ, ਤੈਨੂੰ ਹੋਰ ਕੋਈ ਕਹਿੰਦੇ ਹੁੰਦੇ, ਲੜਦੇ ਹੁੰਦੇ, ਅਸੀਂ ਨਹੀਂ ਆਉਣਾ।
ਹਾਂਜੀ,
ਨਹੀਂ ਹੋਣਾ ਸੀ ਤੁਸੀਂ ਦਰਖਤਾਂ ਦਾ
ਉਹ ਉਹ ਜਿਹੜੀ ਚੀਜ਼ ਨੂੰ ਅਸੀਂ ਕਹਿੰਦੇ ਕਿ ਜਿਹੜੀ ਲੱਗੀ ਹੋਈ ਹੈ, ਜਿਹਦੇ ਵਾਸਤੇ ਅਸੀਂ ਹੋਕਾ ਦੇ ਰਹੇ ਹਾਂ, ਉਹਨੇ ਕਦਣ ਹੋਣਾ।
ਪਰ ਪਿਛਲੀ ਵਾਰੀ ਸਾਡੇ ਪੁੱਟੇ ਗਏ ਜੀ।
ਅਸੀਂ ਕਹਿੰਦੇ ਉਹ ਬਹੁਤ ਇਸੇ ਕਰਕੇ ਬੁੱਢੇ ਹੁੰਦੇ, ਸਾਡੇ ਕੋਲ ਆਏ ਹੁੰਦੇ, ਅਸੀਂ ਤੁਹਾਡੇ ਕੋਲ ਹੁਣ ਆ ਗਏ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਪਰ ਉਹ ਅਸੀਂ ਪੁੱਡਾ ਜੀ ਪਾਉਂਦੇ ਨਾ।
ਤੇ ਸਾਡਾ ਮਕਸਦ ਇਹ ਇਹੀ ਹੈ ਕਿ ਇਹ ਜਿਹੜੀ ਚੀਜ਼ ਗਲਤ ਨਾ ਹੋਵੇ। ਜਿਹੜਾ ਜਿਹੜਾ ਕਬਜ਼ਾ ਵਾ ਉਹਦੇ ਵਾਸਤੇ ਤੂੰ ਜਸ ਇਹ ਕਹਿ ਲੋ ਕਿਹੜੇ ਕਿਹੜੇ ਕਾਗਜ਼ ਦੇ ਉੱਤੇ ਲਿਖਾਉਣਾ ਜਾਂ ਕਿਹਦੇ ਉੱਤੇ ਕਿਹਦੇ ਤੋਂ
ਜੀ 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 ਮੇਰਾ ਇੱਕ ਪਰਸੈਂਟ ਵੀ ਕਬਜ਼ਾ ਨਹੀਂਗਾ ਜੀ, ਇੱਕ ਪਰਸੈਂਟ ਵੀ ਕਬਜ਼ਾ ਨਹੀਂ।
ਨਹੀਂ, ਬੈਂਚ ਲੱਗਦੇ ਨਾ। ਹਾਂਜੀ,
ਤੈਨੂੰ ਕਿਹਦੇ ਤੇ ਕਬਜ਼ਾ ਲੱਗਦਾ, ਕਿਹਨੇ ਕੀਤਾ, ਕਿਹਨੇ ਕੀਤਾ?
ਠੀਕ ਹੈ, ਆਹ ਵੇਖੋ ਯੋਗਾ ਕਰਦੇ ਸੀ।
ਤੇ ਤੂੰ ਹੁਣ ਤੂੰ ਤੂੰ ਇੱਕ ਵਾਰੀ ਬੋਲਣਾ ਹੈ ਕਿ ਮੇਰਾ ਇਹਦੇ ਉੱਤੇ ਕੋਈ ਕਬਜ਼ਾ ਨਹੀਂ, ਮੈਂ ਇਹਨੂੰ ਅੱਗੇ ਤੋਂ ਸੰਭਾਲੂਗਾ ਵੀ ਤੇ ਮੇਰਾ ਕਿਸੇ ਨਾ
ਹਾਂਜੀ,
ਮੈਂ ਥੋੜਾ ਜਿਹਾ
ਕੋਈ
ਇੱਕ ਇੱਕ
ਬਰੀਫ ਕਰਨਾ ਬਾਬਾ ਜੀ।
ਇੱਕ
ਮਿੰਟ ਜੀ।
ਨਹੀਂ। ਬਰੀਫ ਕਾਕਾ, ਤੂੰ
ਮਿੰਟ ਬਰੀਫ ਕਰ।
ਜੀ ਜੀ,
ਨਹੀਂ ਨਹੀਂ ਜੀ, ਸੁਣ ਲਓ ਜੀ।
ਗਰੀਬ ਗਰੀਬ, ਸਾਡੀ ਗੱਲ ਸੁਣੋ।
ਓਕੇ ਜੀ।
ਹਾਂਜੀ, ਨਹੀਂ ਨਹੀਂ, ਸੁਣ
ਸੁਸਾਇਟੀ।
ਜੇ ਤੇ ਜਿਹੜੀ ਗੱਲ ਤੈਨੂੰ ਉਸ ਵੇਲੇ ਕਿਹਾ ਸੀਗਾ ਵੀ ਇਹ ਬਾਬਾ ਜੀ ਤੇਰੇ ਨਾਲ ਗੱਲ ਕਰਨਾ ਚਾਹੁੰਦੇ ਆ,
ਸੁਣ ਲੈਣ।
ਜੀ ਜੀ ਜੀ
ਜਿਹੜੀ ਇੱਥੇ ਤੋਪ ਚੱਲਣ ਰਹੀ ਸੀ, ਤੈਨੂੰ ਇੱਕ ਮੈਂਬਰ ਪਾਰਲੀਮੈਂਟ ਉਹਨੂੰ ਇਗਨੋਰ ਕਰਦਾ, ਕਿਹੜੀ ਕਿਹੜੀ ਤੇਰੀ ਪੜ੍ਹਾਈ ਆ?
ਬਾਬਾ ਜੀ ਸਾਡੇ ਕੋਲ ਹੰਡਰਡ ਪਰਸੈਂਟ। ਨਹੀਂ ਨਹੀਂ, ਮੈਂ ਮੈਂ ਇਗਨੋਰ ਨਹੀਂ ਕੀਤਾ ਬਾਬਾ ਜੀ।
ਇਹ ਇਗਨੋਰ ਕਿਉਂ ਨਹੀਂ ਕੀਤਾ?
ਅਸੀਂ ਨਹੀਂ
ਤੂੰ ਸਾਡੀ ਗੱਲ ਉੱਥੇ ਫੋਨ ਤੇ ਸੁਣ ਲਈਦਾ, ਬਾਬਾ ਜੀ ਆਹ ਰੌਲਾ, ਮੈਂ ਇਸ ਤੇ ਇੱਥੇ ਆਇਆ ਹੋਇਆ, ਆਹ ਪੋਜੀਸ਼ਨ, ਅਸੀਂ ਸਾਨੂੰ ਇੱਥੇ ਆਉਣ ਦੀ ਕੀ ਲੋੜ ਪੈਂਦੀ ਤੈਨੂੰ?
ਜੀ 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 ਬਾਬਾ ਜੀ ਮੇਰੇ ਕੋਲ, ਬਾਬਾ ਜੀ ਮੈਂ ਨੋ ਜੀ
ਕਿਉਂਕਿ ਹੁਣ ਇੰਨਾ ਹੀ ਤੁਹਾਨੂੰ ਹੈਗਾ ਵੀ ਲੋਕਤੰਤਰ ਦੇ ਵਿੱਚ ਤੁਸੀਂ ਜੋ ਮਰਜ਼ੀ ਕਰੀ ਜਾਓ, ਤੁਹਾਨੂੰ ਕੋਈ ਪੁੱਛੇ ਨਾ।
ਨਹੀਂ ਨਹੀਂ ਬਾਬਾ ਜੀ, ਇੱਦਾਂ ਬਿਲਕੁਲ ਨਹੀਂ ਗਾ ਜੀ ਅਸੀਂ।
ਜੋ ਜੋ ਜਿਹੜਾ ਸੀਗਾ ਉਹਨਾਂ ਨੇ ਕਹਿਤਾ ਕਬਜ਼ਾ, ਰੌਲਾ ਕਬਜ਼ੇ ਦਾ, ਕਬਜ਼ਾ ਤੁਸੀਂ ਛੁਡਾ ਰਹੇ ਨਹੀਂ, ਦਰਖਤ ਪੁੱਟਣੇ ਸ਼ੁਰੂ ਕਰ ਦਿੱਤੇ।
ਜੀ ਜੀ ਜੀ
ਜਿਹੜਾ ਕੰਮ ਤੁਸੀਂ ਕਰਨਾ, ਇਹਨੂੰ ਕਹਿੰਦੇ ਭਾਈ ਕਰ ਕਬਜ਼ਾ, ਤੈਨੂੰ ਫੜ ਕੇ ਅੰਦਰ ਕਰ ਦੇ।
ਮਾਂ ਮਹਾਂਪੁਰਸ਼ੋ, ਬਾਬਾ ਜੀ ਐਕਸੀਡੈਂਟ ਪ੍ਰੋਨ,
ਇਹਨੂੰ ਫੜ ਕੇ ਜੇ ਕਹਿੰਦਾ ਮੇਰਾ ਕਬਜ਼ਾ, ਫੜ ਕੇ ਅੰਦਰ ਕਰ ਦੇ ਇਹਨੂੰ। ਦਰਖਤ ਪੁੱਟਣ ਦਾ ਕੀ ਅਰਥ ਹੈ ਤੇਰਾ?
ਬਾਬਾ ਜੀ ਐਕਸੀਡੈਂਟ ਪ੍ਰੋਨ ਏਰੀਆ ਇਹ
ਇਹਦੇ ਉੱਤੇ ਕਿਹੜੇ ਐਕਸੀਡੈਂਟ ਹੁੰਦੇ ਆ? ਤੈਨੂੰ
ਨਹੀਂ, ਇੱਕ ਮਿੰਟ, ਇੱਕ
ਹੈ।
ਉੱਥੇ ਸਾਰੇ ਬਾਜ਼ਾਰ ਤੇ ਤੈਨੂੰ ਐਕਸੀਡੈਂਟ ਕਦੇ ਨਹੀਂ ਦੇ।
ਮਿੰਟ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ,
ਕਿਹੜੇ
ਬਾਬਾ ਜੀ ਢਿੱਲੋਂ ਦਾ ਵਰਜਨ ਆ ਜੀ
ਨਹੀਂ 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 ਨਹੀਂ
ਐਕਸੀਡੈਂਟ ਇੱਥੇ ਹੋਣ ਤੇ ਕਿਹੜਾ ਬਾਜ਼ਾਰ ਆ ਦੱਸ?
ਇਹ ਸਭ
ਨਹੀਂ, ਇੱਕ ਮਿੰਟ ਬਾਬਾ ਜੀ, ਬਾਬਾ
ਪਿੰਡ ਦੇ ਚੌਕ ਦੇ
ਬਾਬਾ ਜੀ,
ਬਾਬਾ ਬਾਬਾ
ਵਿੱਚ ਉੱਥੇ ਸਰਦਾਰ ਤੇ ਕੋਈ ਐਕਸੀਡੈਂਟ ਨਹੀਂ ਹੋਇਆ।
ਬਾਬਾ ਜੀ, ਨਹੀਂ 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 ਬਾਬਾ ਜੀ, ਚਲੋ ਤੁਹਾਡੀ ਤੁਹਾਡੀ
ਬਾਬਾ ਜੀ, ਇਹ ਗੱਲ ਆ,
ਐਵੇਂ ਮਾਰੀ ਜਾਂਦੇ ਤੂੰ।
ਤੁਹਾਡਾ ਬਹੁਤ ਤੁਹਾਡਾ ਬਹੁਤ ਮਾਣ ਆ। ਤੁਸੀਂ ਜੋ ਹੁਕਮ
ਤੁਸੀਂ ਇੱਕ ਸਾਈਡ ਨਾਲ
ਮਾਣਾ ਕਿ
ਕਰੋਗੇ,
ਬਾਬਾ ਜੀ ਗੱਲ ਕਰੋ,
ਅਸੀਂ ਕੋਈ ਗਲਤ ਕਰਦੇ ਆ?
ਜੋ ਹੁਕਮ ਕਰੋਗੇ,
ਤੁਸੀਂ ਇੱਕ ਸਾਈਡ ਨਾਲ ਗੱਲ
ਕੀ ਤੈਨੂੰ
ਤੁਹਾਡਾ ਬਹੁਤ ਮਾਣ ਆ,
ਕਰੋ ਬਾਬਾ ਜੀ।
ਤੈਨੂੰ ਇੱਕ
ਤੁਹਾਡਾ ਬਹੁਤ ਮਾਣ ਆ। ਅਸੀਂ ਤੁਹਾਨੂੰ ਕਦੀ ਕਦੀ ਬਹੁਤ ਜੋ ਹੁਕਮ ਕਰੋਗੇ ਅਸੀਂ ਕਰਾਂਗੇ।
ਇੱਕ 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 ਮੈਂਬਰ ਪਾਰਲੀਮੈਂਟ ਨਾਲ ਕਿੱਦਾਂ ਗੱਲ ਕਰ ਰਹੀ, ਤੇਰੇ ਇੱਕ
ਕੋਈ
ਜੀ
ਆਪਸ਼ਨ ਨੂੰ ਨਹੀਂ ਪਤਾ।
ਕੋਈ ਐ ਗੱਲ ਦਸ ਫੁੱਟ ਕਬਜ਼ਾ ਦੱਸ ਨਾ, ਦਸ ਫੁੱਟ ਕੱਚਾ ਹੋਇਆ ਵਾ
ਪੱਟਣ ਆਇਆ ਸੀ,
ਅਸੀਂ ਸਾਡੀ
ਹਾਂ
ਥੈਲਾ ਪੱਟਣ ਆਇਆ ਸੀ
ਗੱਲ ਸੁਣੋ,
ਹੈ।
ਹੁਣ ਬੂਟੇ ਪੱਟਦਾ ਵਾ ਜੀ।
ਸਾਡੀ ਗੱਲ ਸੁਣੋ, ਕਿਸੇ ਦਾ ਕੋਈ ਕਬਜ਼ਾ ਨਹੀਂ ਜੋ ਇਹਨੇ ਕਿਹਾ। ਹੋਰ ਕਿਸੇ ਕੋ ਪਾਉਣਾ ਕੈਮਰੇ ਮੋਰੇ ਕਰਨ ਨੂੰ, ਹੋਰ ਦੱਸੋ।
ਨਹੀਂ ਕਬਜ਼ਾ ਜੀ, ਬਿਲਕੁਲ ਸਹੀ ਹੈ ਜੀ। ਮੇਰਾ ਬੇਟਾ ਵੀ ਕਹਿੰਦਾ ਜੀ, ਮੈਂ ਗੁਰਦੁਆਰੇ 'ਚ ਬੈਠ ਕੇ ਕਹਿੰਦੇ ਜੀ ਸਾਡਾ
ਨਹੀਂ, ਇੱਥੇ ਸਾਹਮਣੇ ਕਹਿ ਦਿਓ।
ਬਾਬੇ ਹੋ ਦੋ ਜੀ ਜੀ ਬਾਬਾ ਜੀ ਕੋਈ ਕਬਜ਼ਾ ਨਹੀਂਗਾ, ਇਹ ਸਿਰਫ ਨਿੱਜੀ ਰੰਜਿਸ਼ ਦੇ ਤਹਿਤ ਹੁੰਦਾ
ਅਸੀਂ ਗੁਰਦੁਆਰੇ ਕਹਿੰਦੇ ਜੀ।
ਨਹੀਂ ਨਹੀਂ, ਇਹ ਜੋ ਹੋਇਆ ਉਹਦਾ ਜਵਾਬ ਇਹ ਦੇਣਗੇ, ਉਹਦਾ ਜਵਾਬ ਉਹ ਦੇਣਗੇ, ਤੁਹਾਡਾ
ਪਿਆ ਬਾਬਾ ਜੀ। ਹਾਂਜੀ।
ਕਬਜ਼ਾ ਹੈ ਹੀ ਨਹੀਂ ਜੀ, ਬਿਲਕੁਲ।
ਕੋਈ ਕਬਜ਼ਾ ਤਾਂ ਨਹੀਂ।
ਨਹੀਂ ਕੋਈ ਬਾਬਾ ਜੀ ਕਬਜ਼ਾ ਨਹੀਂਗਾ।
ਨਹੀਂ ਸਰ, ਨਹੀਂ, ਗੁਰਦੁਆਰਾ ਸਾਹਿਬ ਬੈਠ ਕੇ ਕਹਿੰਦੇ ਜੀ,
ਬਾਬਾ ਜੀ, ਇਹਨਾਂ ਦਾ ਕੋਈ ਕਬਜ਼ਾ ਨਹੀਂ।
ਬਾਕੀ ਇਹ ਦੇਖੋ ਇੱਥੇ ਕੁਛ
ਗੁਰਦੁਆਰਾ ਸਾਹਿਬ ਬੈਠ ਕੇ ਕਹਿੰਦੇ।
ਸੁਣ ਲਓ ਜੀ, ਹੁਣ ਹੁਣ ਸਾਡੀ ਸੁਣ ਲਓ ਜੀ।
ਸਾਫ ਹੀ ਨਹੀਂ ਕੀਤੀ ਹੋਈ, ਕੁਛ ਨਹੀਂ ਕੀਤਾ ਹੋਇਆ।
ਇਹਦੇ ਤੇ ਇਹਦੇ ਤੇ ਅਸੀਂ ਇੱਕ ਸਾਲ ਦੇ ਤੋਂ
ਅਸੀਂ ਸਰ ਸਾਫ ਸੁਥਰਾ ਕੀਤਾ।
ਅੱਜ
ਅਸੀਂ ਇੱਥੇ
ਅਸੀਂ ਸਾਫ ਸੁਥਰਾ ਸਾਨੂੰ ਸਜ਼ਾ ਪੁੱਡਾ
ਤੋਂ ਤੋਂ ਹਾਈ ਕੋਰਟ ਤੁਰੇ ਫਿਰਦੇ ਆ ਜੀ।
ਬੈਂਚਾਂ ਦਾ ਕਿਹਾ ਸੀ ਵੀ ਇੱਥੇ, ਸੁਣ
ਮਹਿਕਮਾ ਪੁੱਡਾ ਦਾ ਜੇਈ ਸਾਹਿਬ ਇੱਥੇ ਡੰਡੇ
ਸਾਡੀ ਗੱਲ
ਲਿਓ ਜੀ, ਪਹਿਲਾਂ ਪਹਿਲਾਂ ਸੁਣ ਲਿਓ, ਸਾਨੂੰ ਸੁਣ ਨਹੀਂ
ਪਏ ਆ ਜੀ।
ਉਦੋਂ ਅਮਨ ਰੋੜੇ ਦੀ ਇਹਨਾਂ ਨੇ ਨੀ ਸੁਣੀ, ਹਾਂਜੀ, ਮੁੰਡੀ ਵਾਲੀ ਇਹਨਾਂ ਨੇ ਨੀ ਸੁਣੀ, ਕਿਸੇ ਦੀ ਨਹੀਂ ਸੁਣੀ ਇਹਨਾਂ ਨੇ।
ਦਿੱਤਾ ਜਾਂਦਾ। ਅਸੀਂ ਬੈਂਚਾਂ ਦਾ ਕਿਹਾ ਸੀ ਇੱਥੇ ਬੈਂਚ ਲਗਾ ਦਿਓ, ਝੂਲੇ ਲਗਾ ਦਿਓ ਬੱਚਿਆਂ ਲਈ।
ਸਾਡੀ ਗੱਲ ਸੁਣੋ, ਆ ਜਿੱਥੋਂ ਤੁਸੀਂ ਆ ਗਏ ਆ ਤੁਸੀਂ ਹਨਾ,
ਹਾਂ,
ਹੈਂ।
ਸਾਨੂੰ ਤੁਸੀਂ ਬੜੇ ਅਸੀਂ ਤੁਹਾਡੀਆਂ ਅਹ, ਗੱਲਾਂ ਸਟੇਜਾਂ ਉੱਤੇ ਸੁਣਦੇ ਰਹਿੰਦੇ ਹਾਂ।
ਹੈਂ।
ਮੈਂ ਕਿੱਥੇ
ਤੁਸੀਂ ਸਾਡੀ ਗੱਲ, ਤੁਸੀਂ ਬੱਚਿਆਂ ਨੂੰ ਪੜ੍ਹਾਉਂਦੇ ਆ, ਟੀਚਰ ਆ, ਜੇ ਕਿਤੇ ਤੁਸੀਂ ਆਪਸ ਵਿੱਚ ਉਹ ਗੁਆਂਢ ਨਾਲ ਕਿੱਦਾਂ ਰਹਿਣਾ, ਇਹ ਅਸੀਂ ਪਾਠ ਪੜ੍ਹਿਆ ਹੁੰਦਾ ਤੇ ਅਸੀਂ ਕਹਿੰਦੇ ਆ ਨੌਬਤ ਨਾ ਹੁੰਦੀ।
ਬਿਲਕੁਲ, ਜਿੱਥੇ ਮਰਜ਼ੀ ਬਾਬਾ ਜੀ ਬਿਠਾ ਲਿਓ ਬਲਦੇਵ ਸਿੰਘ ਨੂੰ, ਜਿੱਥੇ ਮਰਜ਼ੀ। ਜੇ ਬਲਦੇਵ ਸਿੰਘ ਦੇ ਵਿੱਚ ਨੁਕਸ ਕੱਢ ਦਿਓ, ਜਿੱਥੇ ਮਰਜ਼ੀ ਸ਼ਹਿਰ ਦੇ ਪਤਵੰਤੇ ਸੱਦ ਲਓ, ਜੇ ਇਸ ਮਾਮਲੇ 'ਚ ਮੇਰੇ ਤੋਂ ਨੁਕਸ ਕੱਢ ਦਿਓ, ਮੈਂ ਤੁਹਾਡੇ ਚਰਨੀ ਪੈ ਜਾਊ, ਸ਼ਹਿਰ ਛੱਡ ਜੂ। ਇਹ ਤੋਂ ਵੱਡੀ ਹੋਰ ਗੱਲ ਕੀ ਹੋ ਸਕਦੀ ਹੈ? ਇਸ ਪਾਰਕ ਦੇ ਮਾਮਲੇ ਵਿੱਚ ਜੇ ਮੈਂ ਗਲਤ ਹੋਵਾਂ, ਮੈਂ ਮੈਂ ਸਾਰੇ ਸ਼ਹਿਰ ਦੀਆਂ ਮਿੰਨਤਾਂ ਕੀਤੀਆਂ, ਕੱਲੇ ਕੱਲੇ ਪਤਵੰਤੇ ਸੱਜਣ ਕੋ ਗਿਆ
ਕਿ ਅਸੀਂ ਅਸੀਂ ਉਹੀ ਗੱਲ ਸਮਝਾਉਂਦੇ ਆ ਕਿ ਜੇ ਤੁਸੀਂ ਬੈਠ ਕੇ ਕਰ ਲਏ, ਤੁਹਾਨੂੰ ਕਿਸੇ ਕੋਲ ਨਹੀਂ ਜਾਣਾ ਪੈਣਾ।
ਅਸੀਂ ਬਹੁਤ ਮਿਹਨਤ ਕੀਤੀ ਜੀ ਬੈਠ ਕੇ।
ਕਿਸੇ ਕੋਲ ਨਹੀਂ ਪੈਣਾ ਜਾਣਾ ਸੀ। ਬੈਠੋ ਜਵਾਨ, ਛੱਡੋ, ਅੱਜ ਸਾਡੇ ਆਉਣ ਦਾ ਕੋਈ ਫਾਇਦਾ
ਬਾਬਾ ਜੀ, ਨਹੀਂ, ਬਾਬਾ ਜੀ, ਗੱਲ ਜਿਹੜਾ ਦਸ ਫੁੱਟ ਛੱਡ ਕੇ ਸਾਨੂੰ ਉਹ ਛਡਾ ਦਿਓ।
ਸਾਡੀ ਗੱਲ ਸਾਡੀ ਸਾਡੀ ਗੱਲ ਸੁਣੋ।
ਦੂਜੀ ਗੱਲ ਇੱਕ ਮਿੰਟ, ਮੇਰੀ ਗੱਲ ਸੁਣ ਲਓ।
ਸਾਡੀ ਗੱਲ ਸੁਣ ਲਓ। ਜੇ ਤਾਂ ਤੇਰੇ
ਇਹਦਾ ਮਤਲਬ ਨਹੀਂ ਸੁਣਨੀ ਤੇ ਫਿਰ ਉਹ ਕਹਿ ਦੋ ਨਹੀਂ ਸੁਣਨੀ। ਮਾੜੀ ਸੁਣ ਤਾਂ ਲਓ ਸਾਡੀ।
ਕੀ ਸੁਣਾਉਣਾ?
ਸੁਣਨੀ ਆ।
ਕੀ ਸੁਣਾਉਣਾ?
ਇੱਥੇ ਬੈਂਚ ਤੇ ਪਾਰਕ, ਝੂਲੇ ਉਹ ਤਾਂ ਬਣਦੇ ਆ ਨਾ ਜੀ ਪਾਰਕ ਚ।
ਕਿਸੇ ਦੇ ਬੂਹੇ ਮੋਹਰੇ
ਆ ਵੇਖ ਲਓ, ਆ ਵੇਖਿਓ, ਕਿਉਂ ਨਹੀਂ ਕਬਜ਼ਾ ਹੀ ਹੋਇਆ, ਵੇਖੋ ਕੀ ਹੋਇਆ।
ਜੋ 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 ਇਹਦੇ ਵਿੱਚ ਅ, ਪੁੱਡਾ ਦੇ ਨਿਯਮਾਂ ਅਨੁਸਾਰ ਹੋ ਸਕਦਾ ਹੋਊਗਾ, ਉਹ ਉੱਥੇ ਹੋਊਗਾ।
ਹਾਂ, ਸਹੀ ਆ ਜੀ, ਇਹ ਵੀ
ਉਹਨੂੰ ਉਹਨੂੰ ਕੋਈ ਨਹੀਂ, ਉਹਨੂੰ ਕੋਈ ਨਹੀਂ, ਉਹਨੂੰ ਕੋਈ ਨਹੀਂ ਰੋਕੂਗਾ। ਸਾਡੀ ਗੱਲ
ਯਾਰ, ਬਾਬਾ ਜੀ ਸੋਭ ਤੇ ਜੋ ਬਾਬਾ ਜੀ
ਨਹੀਂ, ਜੇ ਇਹ ਪੁੱਡਾ ਦੇ ਇਹ ਵੀ ਪੁੱਡਾ ਦੇ ਹਿਸਾਬ ਨਾਲ
ਜੋ ਬਾਬਾ ਜੀ ਕਹਿਣ ਠੀਕ
ਅੱਗੇ ਗੱਲ ਤੇ ਫੇਰ ਉੱਥੇ ਦੀ ਉੱਥੇ ਅੜ ਗਈ।
ਪੁੱਡਾ
ਆਪਾਂ ਬਾਬਾ ਜੀ ਨੂੰ ਆਪਾਂ ਬਾਬਾ ਜੀ ਨੂੰ ਉਲਝਣ ਚ ਪਾਉਂਦੇ ਆ। ਇੱਕ ਮਸਲਾ ਤੇ ਦੋ ਬੈਂਚਾਂ ਦਾ।
ਬਾਬਾ ਜੀ ਨੇ ਆਪੇ ਸਮਝਾ ਦੇਣਾ,
ਮਸਲਾ ਹੱਲ
ਸਾਡੀ ਗੱਲ ਸੁਣੋ, ਜੇ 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 ਤਾਂ ਸਾਡੀ ਗੱਲ ਸੁਣੋ, ਜੇ ਤਾਂ ਅਸੀਂ ਇੱਥੇ
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼, ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕਿੱਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਸੌ ਬਿਆਲੀ ਸੋਲਾਂ ਛੇ ਸੌ ਉਣੱਤਰ।